ਹਾਂਜੀ, ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਆਪਾਂ ਨੇ ਦਿੱਲੀ ਵਿੱਚ ਮੈਟਰੋ ਦਾ ਸਫ਼ਰ ਵੀ ਕੀਤਾ ਤੇ ਮੈਂ ਫਸਟ ਟਾਈਮ ਦਿੱਲੀ ਵਿੱਚ ਮੈਟਰੋ ਦਾ ਸਫ਼ਰ ਕੀਤਾ ਸੀ ਤੇ ਬਹੁਤ ਵਧੀਆ ਲੱਗਿਆ ਮੈਨੂੰ। ਤੇ ਕਾਫੀ ਵਧੀਆ ਸਹੂਲਤ ਸੀਗੀ ਦਿੱਲੀ ਵਿੱਚ ਮੈਟਰੋ ਦੀ। ਤੇ ਉਸ ਤੋਂ ਬਾਅਦ ਆਪਾਂ ਬੰਗਲਾ ਸਾਹਿਬ ਗੁਰਦੁਆਰਾ ਮੱਥਾ ਟੇਕਣ ਤੋਂ ਬਾਅਦ ਆਪਾਂ ਪਹੁੰਚ ਗਏ ਸੀਗੇ ਫਿਰ ਰਕਾਬਗੰਜ ਗੁਰਦੁਆਰਾ ਸਾਹਿਬ, ਜੋ ਕਿ ਨੌਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਸਾਹਿਬ ਹੈ ਜੀ। ਉਹਨਾਂ ਦੀ ਯਾਦ ਵਿੱਚ ਬਣਾਇਆ ਹੋਇਆ ਜੀ ਦਿੱਲੀ ਵਿੱਚ। ਤੇ ਆਪਾਂ ਤੁਹਾਨੂੰ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਜੀ। ਤੇ ਤੁਸੀਂ ਵੀ ਮੇਰੀ ਇਸ ਵੀਡੀਓ ਦੇ ਰਾਹੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨਾ ਜੀ। ਤੇ ਨਾਲੇ ਆਪਾਂ ਤੁਹਾਨੂੰ ਉੱਥੇ ਦਾ ਜੋ ਵੀ ਇਤਿਹਾਸ ਹੈ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਆਓ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਗੁਰਦੁਆਰਾ ਰਕਾਬਗੰਜ ਸਾਹਿਬ ਜੀ। ਤੇ ਤੁਸੀਂ ਸਾਹਮਣੇ ਜੋ ਬਿਲਡਿੰਗ ਦੇਖ ਰਹੇ ਹੋ ਜੀ, ਇਹ International Centre for Sikh Studies ਹੈ ਜੀ। ਇੱਥੇ ਇੱਕ ਸ਼ੋਅ ਚੱਲਦਾ ਜੀ, ਜੋ ਕਿ ਇਸ ਦਾ ਸਮਾਂ ਹੈਗਾ ਜੀ 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ। ਜਦੋਂ ਤਕਰੀਬਨ 20 ਤੋਂ 25 ਬੰਦੇ ਹੋ ਜਾਂਦੇ ਨੇ ਤਾਂ ਇੱਥੇ ਸ਼ੋਅ ਚੱਲਦਾ ਜੀ। ਬਹੁਤ ਸੋਹਣਾ ਸ਼ੋਅ ਚੱਲਦਾ ਉਹ, ਜਿਹਦੇ ਵਿੱਚ ਸਿੱਖ ਇਤਿਹਾਸ ਦੀਆਂ ਦੱਸਿਆ ਜਾਂਦਾ ਸਿੱਖ ਇਤਿਹਾਸ ਬਾਰੇ। ਤੇ ਅਸੀਂ ਕਾਫੀ ਘੱਟ ਜਾਣੇ ਸੀਗੇ, ਤਾਂ ਕਰਕੇ ਸ਼ੋਅ ਚੱਲਿਆ ਨਹੀਂ, ਨਹੀਂ ਆਪਾਂ ਤੁਹਾਨੂੰ ਇਸ ਵੀਡੀਓ ਦੇ ਨਾਲ ਸ਼ੋਅ ਵੀ ਦਿਖਾਉਂਦੇ। ਤੇ ਇਹ ਆਪਣੀ ਜੋ ਦਿੱਲੀ ਗੁਰਦੁਆਰਾ ਕਮੇਟੀ ਹੈ, ਉਹਨਾਂ ਦਾ ਦਫ਼ਤਰ ਬਣਿਆ ਹੋਇਆ ਜੀ। ਇਹ ਰਕਾਬਗੰਜ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਬਣਿਆ ਹੋਇਆ। ਸਾਹਮਣੇ ਮੇਨ ਗੇਟ ਤੋਂ ਹੀ ਇਹ ਬਿਲਡਿੰਗ ਦਿਖ ਜਾਂਦੀ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ, ਜੇ ਕਿਸੇ ਨੇ ਸ਼ੋਅ ਵੀ ਦੇਖਣਾ ਹੋਵੇ ਤਾਂ ਸ਼ੋਅ ਦਾ ਟਾਈਮਿੰਗ ਮੈਂ ਦੱਸ ਦੇਣਾ, ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਹੈ ਜੀ। ਜਦੋਂ ਆਪਾਂ ਮੇਨ ਗੇਟ ਦੇ ਰਾਹੀਂ ਅੰਦਰ ਐਂਟਰ ਕਰਦੇ ਹਾਂ ਤਾਂ ਜੀ ਇੱਥੇ ਆਪਣੀ ਜਲ ਦੀ ਸੇਵਾ ਚੱਲਦੀ ਹੈ ਜੀ। ਤੇ ਜੋ ਤੁਸੀਂ ਸਾਹਮਣੇ ਬਾਬਾ ਜੀ ਦੇਖ ਰਹੇ ਹੋ ਜੀ, ਇਹ ਦੱਸਿਆ ਜਾਂਦਾ ਵੀ ਲਗਾਤਾਰ ਇੱਥੇ ਆਉਂਦੇ ਨੇ ਤੇ ਸੇਵਾ ਕਰਦੇ ਨੇ, ਤੇ ਬਹੁਤ ਚੰਗਾ ਲੱਗਿਆ ਜੀ। ਤੇ ਸਾਹਮਣੇ ਹੀ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਰਕਾਬਗੰਜ ਸਾਹਿਬ ਹੈ ਜੀ। ਆਓ ਆਪਾਂ ਤੁਹਾਨੂੰ ਇੱਥੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਤੇ ਇੱਥੇ ਦੇ ਇਤਿਹਾਸ ਨਾਲ ਵੀ ਆਪਾਂ ਤੁਹਾਨੂੰ ਜਾਣੂ ਕਰਾਉਂਦੇ ਹਾਂ ਜੀ। ਉਸ ਤੋਂ ਬਾਅਦ ਆਪਾਂ ਨੇ ਫਿਰ ਆਪਣੇ ਜੋੜਾ ਘਰ ਵਿੱਚ ਜੋੜੇ ਜਮ੍ਹਾਂ ਕਰਵਾਏ। ਜਮ੍ਹਾਂ ਕਰਾਉਣ ਤੋਂ ਬਾਅਦ ਆਪਾਂ ਫਿਰ ਦਰਬਾਰ ਸਾਹਿਬ ਨੂੰ ਮੱਥਾ ਟੇਕਣ ਵਾਸਤੇ ਚਲੇ ਗਏ। ਤੇ ਮੈਨੂੰ ਇੱਕ ਇੱਥੇ ਬਹੁਤ ਵਧੀਆ ਲੱਗਿਆ ਵੀ ਜਿਹੜੇ ਜੋੜਾ ਘਰ ਇੱਥੇ ਜਿਵੇਂ ਆਪਾਂ ਜੋੜਾ ਜਮ੍ਹਾਂ ਕਰਾਉਂਦੇ ਹਾਂ, ਪ੍ਰੋਪਰ ਐਂਟਰੀ ਪੁਆਇੰਟ ਤੇ ਇਨ ਆਊਟ ਬਹੁਤ ਸੋਹਣਾ ਲਿਖਿਆ ਹੋਇਆ ਸੀਗਾ ਤੇ ਉੱਥੇ ਦੀ ਹੀ ਹੁੰਦਾ ਸੀਗਾ। ਤੇ ਨਾਲ ਹੀ ਕੜਾਹ ਪ੍ਰਸ਼ਾਦ ਦੀ ਇੱਥੇ ਲੱਗਿਆ ਹੋਇਆ ਸੀਗਾ, ਸੇਵਾ ਜੋ ਵੀ ਕਰਦੇ ਨੇ ਇੱਥੇ, ਤੇ ਆਪਾਂ ਕੜਾਹ ਪ੍ਰਸ਼ਾਦ ਉੱਥੋਂ ਕਰਾ ਸਕਦੇ ਹਾਂ। ਤੇ ਆਪਾਂ ਕਰਾ ਕੇ ਅੰਦਰ ਨੂੰ ਚਲੇ ਗਏ ਸੀਗੇ ਜੀ। ਤੇ ਇੱਥੇ ਦਾ ਮੈਂ ਤੁਹਾਨੂੰ ਇਤਿਹਾਸ ਵੀ ਦੱਸ ਦਿੰਦਾ ਜੀ। ਦੱਸਿਆ ਜਾਂਦਾ ਹੈ ਕਿ ਜਦੋਂ ਗੁਰੂ ਤੇਗ ਬਹਾਦਰ ਜੀ ਨੂੰ ਚਾਂਦਨੀ ਚੌਕ ਸ਼ੀਸ਼ਗੰਜ ਗੁਰਦੁਆਰਾ ਸਾਹਿਬ, ਜਿੱਥੇ ਕਿ ਅੱਜ ਕੱਲ੍ਹ ਬਣਿਆ ਹੋਇਆ ਜੀ, ਉੱਥੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ, ਤਾਂ ਉਹਨਾਂ ਦਾ ਜੋ ਸੀਸ ਸੀ, ਉਹ ਭਾਈ ਜੇਤਾ ਜੀ ਲੈ ਕੇ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਕੋਲ ਚਲੇ ਗਏ ਸਨ। ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਧੜ ਸੀ, ਉਹ ਲੱਖੀ ਸ਼ਾਹ ਵਣਜਾਰਾ ਆਪਣੇ ਗੱਡੇ ਵਿੱਚ ਲੈ ਆਇਆ ਸੀ ਇਸ ਸਥਾਨ ਤੇ।
ਤੇ ਦੱਸਿਆ ਜਾਂਦਾ ਹੈ ਕਿ ਲੱਖੀ ਸ਼ਾਹ ਵਣਜਾਰਾ ਦਾ ਇੱਥੇ ਘਰ ਹੋਇਆ ਕਰਦਾ ਸੀ। ਤੇ ਇਸ ਪਿੰਡ ਦਾ ਨਾਮ ਵੀ ਦੱਸਿਆ ਜਾਂਦਾ ਹੈ ਕਿ ਪਹਿਲਾਂ ਰਕਾਬਗੰਜ ਹੁੰਦਾ ਸੀ ਤੇ ਉਸਦੇ ਪਿੰਡ ਤੋਂ ਹੀ ਇਸ ਸਥਾਨ ਦਾ ਨਾਮ ਗੁਰਦੁਆਰਾ ਰਕਾਬਗੰਜ ਸਾਹਿਬ ਰੱਖਿਆ ਗਿਆ ਸੀ। ਤੇ ਜਿਸ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਇਸੇ ਸਥਾਨ ਤੇ ਗੁਰੂ ਤੇਗ ਬਹਾਦਰ ਜੀ ਦੇ ਧੜ ਦਾ ਸੰਸਕਾਰ ਕੀਤਾ ਗਿਆ ਸੀ। ਤੇ ਤੁਸੀਂ ਬਿਲਕੁਲ ਸਾਹਮਣੇ ਹੀ ਦੇਖ ਸਕਦੇ ਹੋ ਜੀ, ਇੱਥੇ ਇੱਕ ਪੁਰਾਤਨ ਮੋਹਰ ਵੀ ਪਈ ਹੈ, ਜੋ ਕਿ ਸਿੱਖ ਇਤਿਹਾਸ ਦੀ ਹੈ ਜੀ। ਇਹ ਤੁਸੀਂ ਦੇਖ ਸਕਦੇ ਹੋ ਜੀ। ਤੇ ਗੁਰੂ ਤੇਗ ਬਹਾਦਰ ਜੀ ਦੀਆਂ ਅਸਥੀਆਂ ਨੂੰ ਇੱਕ ਗਾਗਰ ਵਿੱਚ ਪਾ ਕੇ ਲੱਖੀ ਸ਼ਾਹ ਵਣਜਾਰਾ ਨੇ ਇਸੇ ਸਥਾਨ ਤੇ ਟਿਕਾ ਦਿੱਤਾ ਸੀ ਜੀ। ਤੇ ਉਸ ਤੋਂ ਬਾਅਦ ਜਦੋਂ ਸਿੱਖ ਮਿਸਲਾਂ ਦਾ ਰਾਜ ਆਇਆ, ਤਾਂ ਦੱਸਿਆ ਜਾਂਦਾ ਹੈ ਕਿ ਕਰੋੜ ਸਿੰਘੀਆਂ ਮਿਸਲ ਦੇ ਜਥੇਦਾਰ ਬਾਬਾ ਬਘੇਲ ਸਿੰਘ ਜੀ ਨੇ ਜਦੋਂ ਦਿੱਲੀ ਨੂੰ ਫਤਿਹ ਕੀਤਾ, ਤਾਂ ਉਹਨਾਂ ਨੇ ਇਸ ਸਥਾਨ ਤੇ ਗੁਰੂ ਤੇਗ ਬਹਾਦਰ ਜੀ ਦੀ ਯਾਦਗਾਰ ਨੂੰ ਕਾਇਮ ਕੀਤਾ ਸੀ। ਤੇ ਉਸ ਸਮੇਂ ਦਾ ਤੁਸੀਂ ਇਹ ਖੂਹ ਵੀ ਦੇਖ ਸਕਦੇ ਹੋ ਜੀ, ਇਹ ਪੁਰਾਤਨ ਖੂਹੀ ਹੈ ਜੀ। ਤੇ ਉਸ ਤੋਂ ਬਾਅਦ ਫਿਰ ਦੱਸਿਆ ਜਾਂਦਾ ਹੈ ਕਿ 1615 ਈਸਵੀ ਵਿੱਚ ਜਦੋਂ ਅੰਗਰੇਜ਼ਾਂ ਨੇ ਇੱਥੋਂ ਦੀ ਚਾਰ ਦੀਵਾਰੀ ਜੋ ਕਿ ਬਣਾਈ ਗਈ ਸੀ, ਉਸ ਨੂੰ ਢਾਹ ਦਿੱਤਾ ਸੀ। ਪੰਥ ਵੱਲੋਂ ਵਿਰੋਧ ਕਰਨ ਤੇ ਸਿੱਖਾਂ ਵਿੱਚ ਵਿਰੋਧ ਹੋਣ ਤੋਂ ਬਾਅਦ ਅੰਗਰੇਜ਼ਾਂ ਨੂੰ ਮੁੜ ਇੱਥੋਂ ਦੀ ਚਾਰ ਦੀਵਾਰੀ ਨੂੰ ਕਾਇਮ ਕਰਨਾ ਪਿਆ। ਇਹ ਸੀ ਜੀ ਗੁਰਦੁਆਰਾ ਰਕਾਬਗੰਜ ਸਾਹਿਬ ਦਾ ਇਤਿਹਾਸ ਜੀ, ਤੇ ਗੁਰੂ ਤੇਗ ਬਹਾਦਰ ਜੀ ਦੇ ਨਾਲ ਇਹ ਸੰਬੰਧਿਤ ਗੁਰਦੁਆਰਾ ਸਾਹਿਬ ਹੈ ਜੀ। ਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਹੈ, ਤਾਂ ਤੁਸੀਂ ਇਹ ਜ਼ਰੂਰ ਸ਼ੇਅਰ ਕਰਨਾ ਜੀ। ਤੇ ਜਿਨ੍ਹਾਂ ਨੇ ਹੁਣ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਤਾਂ ਉਹ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ ਜੀ, ਤੇ ਬੈਲ ਆਈਕਨ ਵੀ ਤੁਸੀਂ ਦੱਬ ਲੈਣਾ, ਤਾਂ ਜੋ ਤੁਹਾਨੂੰ ਜੋ ਵੀ ਮੈਂ ਨਵੀਂ ਵੀਡੀਓ ਪਾਵਾਂ, ਉਹ ਤੁਹਾਨੂੰ ਸ਼ੋਅ ਹੋ ਜਾਵੇ। ਤੇ ਮੇਰਾ ਇੰਸਟਾਗ੍ਰਾਮ ਚੈਨਲ ਵੀ ਤੁਸੀਂ ਸਬਸਕ੍ਰਾਈਬ ਕਰ ਲੈਣਾ ਜੀ, ਫੋਲੋ ਕਰ ਲੈਣਾ ਜੀ, ਸੰਦੀਪ ਸਿੰਘ 98। ਸਭ ਨੂੰ ਸਤਿ ਸ੍ਰੀ ਅਕਾਲ ਜੀ।